ਆ ਜਿਹੜੇ ਆ ਪਿੱਛਾਂ ਦੇਖਦੇ ਆਪਾਂ ਇਹ ਥੁੱਸੀ ਦਾ ਬੰਦ ਜਿਹੜਾ ਥੱਕ ਨਹੀਂ ਬਣਾ ਜਿੱਥੇ ਖੜੇ ਆ ਇਹ 50 40 ਤੋਂ 50 ਫੁੱਟ ਨੀਵਾ ਹੋ ਗਿਆ ਇੱਥੋਂ ਟੁੱਟ ਕੇ ਤੇ ਫਿਰ ਸਰਕਾਰ ਜਿਹੜੀ ਆ ਉਹ ਮੇਰਾ ਖਿਆਲ ਸੁਤੀ ਪਈ ਆ ਤੇ ਮੈਂ ਗਰਦਾਸਪੁਰ ਦੇ ਲੋਕਾਂ ਦਾ ਤੇ ਖਾਸ ਕਰਕੇ ਨੇੜਾ ਬਾਬਾ ਨਾਨਕ ਦੇ ਲੋਕਾਂ ਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਪੀੜਾ ਚੁੱਕਿਆ ਕਿ ਜਿੰਨਾ ਇਹ ਪਾੜਾ ਆ ਉਹ ਪਾੜੇ ਦੇ ਵਿੱਚ ਮਿੱਟੀ ਪਾਈ ਜਾਵੇ ਆ ਟਰੈਕਟਰ ਤੁਸੀਂ ਦੇਖਦੇ ਮੁੰਡੇ ਕਿੰਨੇ ਉਤਸ਼ਾਹ ਦੇ ਨਾਲ 5 5 6 6 ਫੁੱਟ ਰੇਤਾ ਸੀ ਚੱਕ ਕੇ ਸਾਰੀ ਇਹਦੇ ਵਿੱਚ ਪਾ ਰਹੇ ਤੇ ਜਿਹੜਾ ਬੰਨ ਆ ਉਹਦੀ ਕਿਉਂਕਿ ਸੈਂਟਰ ਸਰਕਾਰ ਦੀ ਉਹ ਕਸਟਡੀ ਜ਼ਮੀਨ ਵਾਲੀ ਆ ਜਾਂਦੀ ਤੇ ਉਹ ਉਹ ਬਣਾਉਣਗੇ ਪਰ ਫਿਰ ਵੀ ਆ ਇੰਨਾ ਜਿੰਨਾ ਅੱਜ ਜਿ세 ਆਪਾਂ ਖੜੇ ਆ ਹਲਾਰਾ ਥੱਲੇੋਂ ਦਿੰਦਾ ਮਿੱਟੀ ਜਿੰਨੇ ਨਿਕਲ ਗਏ ਤੋਂ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਹੀ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਬੰਨਿਆ ਉਹਨਾਂ ਨੂੰ ਬੰਨਣ ਲਈ ਪਹਿਲਾਂ ਜਿਹੜਾ ਡੀਜ਼ਲ ਉਹ ਮੁਹੱਈਆ ਕਰਵਾਇਆ ਜਾਊਗਾ ਭਾਵੇਂ ਪਹਿਲਾਂ ਵੀ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਨੇ ਇਹ ਸਥਾਨ ਦੇ ਕਾਰਜ ਲਈ ਡੀਜ਼ਲ ਜਿਹੜਾ ਆ ਉਹ ਮੁਹੱਈਆ ਕਰਵਾਇਆ ਸੀ ਪਰ ਅੱਜ ਮੈਂ ਚੇਚੇ ਤੌਰ ਤੇ ਪਹੁੰਚਿਆ 10000 ਲੀਟਰ ਡੀਜ਼ਲ ਇਹਨਾਂ ਨੂੰ ਆਹ ਕਾਰ ਚ ਕੰਪਲੀਟ ਕਰ ਲੇ ਇਹ ਦਿੱਤਾ ਜਾਊਗਾ ਮੈਂ ਸ਼੍ਰੋਮਣੀ ਗੁਰਦੁਆਰਾ ਪਰਮਤਾ ਕਮੇਟੀ ਨੂੰ ਯਤਨ ਕਰਦਾ ਕਿ ਜਿੱਥੇ ਵੀ ਇਹ ਕਾਰ ਚਲਦੇ ਆ ਉਥੇ ਆਪਣੇ ਜਾਤੀ ਤੌਰ ਤੇ ਵੀ ਪਹੁੰਚਾਂ ਸੋ ਅੱਜ ਇਹ ਇੱਥੇ ਇਹਨਾਂ ਨੂੰ 10000 ਲੀਟਰ ਡੀਜ਼ਲ ਜਿਹੜਾ ਤੇ ਲੋੜ ਹੋਰ ਵੀ ਹੋਰ ਵੀ ਦੇਵਾਂਗੇ ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਵੀ ਆ ਪਿੱਛੇ ਵੀ ਮੈਂ ਹੁਣ ਜਾ ਕੇ ਆਇਆ ਵੱਖ-ਵੱਖ ਜਿਹੜੀਆਂ ਸੰਪਰਦਾਵਾਂ ਜਾਂ ਕੋਈ ਐਨਜੀਓ ਤੇ ਆ ਉਹ ਇਹਦੇ ਵਿੱਚ ਆਪਣਾ ਚੋਕਾ ਯੋਗਦਾਨ ਪਾ ਰਹੇ ਆ ਤੇ ਜਿਹੜੇ ਤੰਜ ਕਸਣ ਵਾਲੇ ਲੋਕ ਆ ਇਹ ਤੰਜ ਕਸਣ ਵਾਲੇ ਕਰਦੇ ਦਾ ਕੁਝ ਨਹੀਂ ਸਿਰਫ ਤੰਜੇ ਕੱਸਦੇ ਆ ਕਿ ਜੀ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਫੰਡ ਵਹਾਇਆ ਕਰਾ ਰਹੀ ਹੈ ਆ ਕਹ ਘਰਾ ਰਹੇ ਆ ਫੰਡੇ ਮਹੀਆ ਕਰਾ ਰਹੇ ਆ 10000 ਲੀਟਰ ਤੇਲ ਦਾ ਇਹ ਆਪਾਂ ਇੱਕ ਫੇ ਅਕਸਰੋਂ ਠਾਨ ਪੜਦੇ ਆ ਪੰਜਾਬ ਵਾਸਤਾ ਗੁਰਾਂ ਦੇ ਨਾਂ ਤੇ ਸਰਕਾਰਾਂ ਦੀ ਲੋਕਾਂ ਨੇ ਪਰਵਾਹ ਹੀ ਨਹੀਂ ਕੀਤੀ ਸਰਕਾਰਾਂ ਦਾ ਸੁਤੀਆਂ ਰਹੀਆਂ ਸੈਂਟਰ ਵਾਲੀ ਵੀ ਪੰਜਾਬ ਵਾਲੀ ਵੀ ਗੁਰ ਸ਼੍ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਇਹਨਾਂ ਕਾਰਜਾਂ ਜੁਟ ਗਈ ਸੀ ਬਾਕੀ ਵੀ ਜਥੇਬੰਦੀਆਂ ਸਾਰੀਆਂ ਇਸ ਕਾਰਜਾਂ ਜੁਟ ਗਈਆਂ ਸੀ ਸਰਕਾਰ ਦਾ ਲੋਕਾਂ ਨੇ ਪਛਾਣ ਛੱਡ ਦਿੱਤੀ ਕਿ ਫਤਿਹ ਅੱਜ ਇਸ ਧਰਤੀ ਤੇ ਆਪਾਂ ਖੜੇ ਆ ਇੱਥੋਂ 4 ਕਿਲੋਮੀਟਰ ਤੇ ਸਤਗੁਰ ਧੰਗੁਰ ਨਾਨਕ ਦੇ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਆ ਆ ਜਿਹੜੇ ਆ ਪਿੱਛਾਂ ਦੇਖਦੇ ਆ ਆਪਾਂ ਇਹ ਤੁਸੀ ਦਾ ਬੰਦ ਜਿਹੜਾ ਥੱੱਕ ਨਹੀਂ ਬਣਾ ਜਿੱਥੇ ਖੜੇ ਆ ਇਹ 50 40 ਤੋਂ 50 ਫੁੱਟ ਦੀਵਾ ਹੋ ਗਿਆ ਇੱਥੋਂ ਟੁੱਟ ਕੇ ਤੇ ਫਿਰ ਸਰਕਾਰ ਜਿਹੜੀ ਆ ਉਹ ਮੇਰਾ ਖਿਆਲ ਸੁੱਤੀ ਪਈ ਆ ਤੇ ਮੈਂ ਇਹ ਗੁਰਦਾਸਪੁਰ ਦੇ ਲੋਕਾਂ ਦਾ ਤੇ ਖਾਸ ਕਰਕੇ ਨੇੜਾ ਬਾਬਾ ਨਾਨਕ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੀੜਾ ਚੁੱਕਿਆ ਕਿ ਜਿਨ੍ਹਾਂ ਇਹ ਪਾੜਾ ਆ ਉਹ ਪਾੜੇ ਦੇ ਵਿੱਚ ਮਿੱਟੀ ਪਾਈ ਜਾਵੇ ਆਹ ਟਰੈਕਟਰ ਤੁਸੀਂ ਦੇਖਦੇ ਮੁੰਡੇ ਕਿੰਨੇ ਉਤਸ਼ਾਹ ਦੇ ਨਾਲ ਪੰਜ ਪੰਜ ਛੇ ਸੇ ਫੁੱੜ ਰੇਤਾ ਸੀ ਚੱਕ ਕੇ ਸਾਰੀ ਇਹਦੇ ਵਿੱਚ ਪਾਰ ਰਹੇ ਤਾਂ ਜਿਹੜਾ ਬੰਨਿਆ ਉਹਦੀ ਕਿਉਂਕਿ ਸੈਂਟਰ ਸਰਕਾਰ ਦੀ ਉਹ ਕਸਟਡੀ ਜ਼ਮੀਨ ਵਾਲੀ ਆ ਜਾਂਦੀ ਤੇ ਉਹ ਉਹ ਬਣਾਉਣਗੇ ਪਰ ਫਿਰ ਵੀ ਆ ਇੰਨਾ ਜਿੰਨਾ ਅੱਜ ਜੇ ਆਪਾਂ ਖੜੇ ਆ ਹਲਾਰਾ ਥੱਲੇੋਂ ਦਿੰਦਾ ਮਿੱਟੀ ਜਿੰਨੀ ਨਿਕਲ ਗਈ ਤੋਂ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਹੀ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਬੰਨਿਆ ਉਹਨਾਂ ਨੂੰ ਬੰਨਣ ਲਈ ਪਹਿਲਾ ਜਿਹੜਾ ਡੀਜ਼ਲ ਆ ਉਹ ਮੁਹੱਈਆ ਕਰਵਾਇਆ ਜਾਊਗਾ। ਭਾਵੇਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸਥਾਨ ਦੇ ਕਾਰਜ ਲਈ ਡੀਜ਼ਲ ਜਿਹੜਾ ਆ ਉਹ ਮੁਹੱਈਆ ਕਰਵਾਇਆ ਸੀ। ਪਰ ਅੱਜ ਮੈਂ ਚੇਚੇ ਤੌਰ ਤੇ ਪਹੁੰਚਿਆ 10000 ਲੀਟਰ ਡੀਜ਼ਲ ਇਹਨਾਂ ਨੂੰ ਆ ਕਾਰਜ ਕੰਪਲੀਟ ਕਰ ਲੈ ਇਹ ਦਿੱਤਾ ਜਾਊਗਾ। ਇਹ ਬਿਨਾਂ ਕਿਸੇ ਭਿੰਨ ਭੇਦ ਦੇ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਪੀੜਾ ਚੱਕਿਆ ਸੀ। ਲਗਾ ਸਾਹ ਮੋਰੇ ਲੱਗੇ ਸੀ ਤੇ ਅੱਜ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਵੀ ਇਹ ਟਰੈਕਟਰਾਂ ਵਾਲੇ ਆਉਂਦੇ ਕੁਝ ਇਥੋਂ ਵੀ ਆਪਣੇ ਜਿਹੜੇ ਜ਼ਿਮੀਦਾਰ ਭਰਾ ਆ ਉਹ ਲੱਗੇ ਹੋ ਆ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪਰਮੰਤਰ ਕਮੇਟੀ ਨੂੰ ਜਨਤਨ ਕਰਦਾ ਕਿ ਜਿੱਥੇ ਵੀ ਇਹ ਕਾਰ ਚੱਲਦੇ ਆ ਉਥੇ ਆਪਣੇ ਜਾਤੀ ਤੌਰ ਤੇ ਵੀ ਪਹੁੰਚਾਂ ਸੋ ਅੱਜ ਇਹ ਇਥੇ ਇਹਨਾਂ ਨੂੰ 10000 ਲੀਟਰ ਦੀ ਜਿਹੜਾ ਜੇ ਲੋੜ ਹੋਰ ਵੀ ਹੋਰ ਵੀ ਦੇਵਾਂਗੇ ਉਦੋਂ ਬਾਅਦ ਫੇਰ ਫਸਲਾਂ ਦੀ ਜ਼ਮੀਨਾਂ ਦੀ ਸਿਧਾਈ ਕਰਨੀ ਆ। ਗਾਹਾਂ ਕਣਕ ਦੀ ਫਸਲ ਵੇਚਣ ਦਾ ਸਮਾਂ ਆ ਗਿਆ। ਉਹਨਾਂ ਲਈ ਵੀ ਡੀਜ਼ਲ ਮਾਈਆ ਕਰਾਵਾਂਗੇ। ਤੇ ਕਣਕ ਦੇ ਬੀਜ ਵੀ ਵਧੀਆ ਉਹ ਵੀ ਅਸੀਂ ਯਤਨ ਕੀਤਾ। ਪ੍ਰਤਾਪ ਦੀ ਡਿਊਟੀ ਲਈ ਆ ਜਨ ਸਖਤਰ ਹੋਣਾ ਦੀ ਕਿ ਜੋਨੀ ਅਸਟੀ ਦੇ ਨਾਲ ਤਾਲਮੇਲ ਕਰਕੇ ਅਸੀਂ ਤਕਰੀਬਨ 4000 ਕੁਇੰਟਲ ਕਣਕ ਦਾ ਸੋਧਿਆ ਬੀਜ ਜਿਹੜਾ ਆ ਉਹ ਜੋ ਨਹੀਂ ਆਸਟੀਆਂ ਤੋਂ ਇਹ ਲੋਕਾਂ ਨੂੰ ਵਾਹਿਆ ਕਰਾਵਾਂਗੇ ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਵੀ ਆ ਪਿੱਛੇ ਵੀ ਮੈਂ ਹੁਣ ਜਾ ਕੇ ਆਇਆ ਵੱਖ-ਵੱਖ ਜਿਹੜੀਆਂ ਸੰਪਰਦਾਵਾਂ ਜਾਂ ਕੋਈ ਐਨਜੀਓ ਤੇ ਆ ਉਹ ਇਹਦੇ ਵਿੱਚ ਆਪਣਾ ਚੋਖਾ ਯੋਗਦਾਨ ਪਾ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਚੋਖਾ ਯੋਗਦਾਨ ਇਹਨਾਂ ਕਾਰਜਾਂ 'ਚ ਪਾ ਰਿਹਾ ਪਿਛਲੇ ਦਿਨੀ 500 ਟਰੱਕ ਉਹਨਾਂ ਨੇ ਆਹਾਰ ਦਾ ਭੇਜਿਆ ਆਹ ਔਗ ਵਾਲੀ ਮਸ਼ੀਨ 500 ਭੇਜੀ ਆ ਤੇ ਜਿਹੜੇ ਤੰਜ ਕੱਸਣ ਵਾਲੇ ਲੋਕ ਆ ਇਹ ਤੰਜ ਕੱਸਣ ਵਾਲੇ ਕਰਦੇ ਦਾ ਕੁਝ ਨਹੀਂ ਸਿਰਫ ਤੰਜੇ ਕੱਸਦੇ ਆ ਕਿ ਜੀ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਫੰਡ ਮਹਈਆ ਕਰਾ ਰਹੀ ਆ ਆਹ ਕਹ ਘਰ ਆ ਰਹੇ ਆ ਫੰਡੇ ਮਹਈਆ ਕਰਾ ਰਹੇ ਆ 10000 ਲੀਟਰ ਤੇਲ ਦਾ 4041000 ਲੀਟਰ ਤੇਲ ਜਿਹੜਾ ਸਾਡਾ ਸਿਦਾਨਪੁਰ ਲੋਧੀ ਦਾ ਬੰਧ ਆ ਜਿਹੜਾ ਤੱਕ ਲਗਭਗ 32 ਕਿਲੋਮੀਟਰ ਏਰੀਆ ਉਮੀ ਉਥੇ 41000 ਲੀਟਰ ਤੇਲ ਦੇ ਕੇ ਆਏ ਆ। ਤੋਂ ਇਹ ਸ਼ੋਮਨੀ ਕੋਰਦਰਾ ਪ੍ਰਬੰਧਕ ਕਮੇਟੀ ਇਹਦੇ ਭਾਵੇਂ ਵਸੀਲੇ ਥੋੜੇ ਆ ਪਰ ਇਹ ਇਦਾਂ ਦੇ ਕਾਰਜਾਂ ਦੇ ਵਿੱਚ ਆਪਣਾ ਪੂਰਾ ਜਿਹੜਾ ਹੈ ਉਹ ਜੌਰਡਨ ਪਾਉਂਦੀ ਹੈ ਤੇ ਪੂਰਾ ਜੌਰਡਨ ਪਾਉਂਦੀ ਰਹੂ। ਸਾਹਿਬ ਕੰਮ ਇਹ ਸਰਕਾਰਾਂ ਦੇ ਹੁੰਦੇ ਆ ਤੇ ਕਰ ਜੱ태ਪਤੀਆਂ ਦੀ ਸਰਕਾਰ ਤੁਹਾਨੂੰ ਲੱਗਦਾ ਕਿ ਸਾਡਾ ਇੱਕ ਜੁੱਸਾ ਆ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸਾਨੂੰ ਸਾਰਿਆਂ ਨੂੰ ਕਿ ਜਿਹਲੇ ਪੰਜਾਬ ਦੇ ਲੋਕਾਂ ਨੂੰ ਕੋਈ ਬਿਫਤਾ ਪੈਂਦੀ ਆ ਤੇ ਆਪਾਂ ਇੱਕ ਫੇ ਅਕਸਰ ਉਹ ਖਾਨ ਪੜਦੇ ਆ ਪੰਜਾਬ ਵਸਤਾਗੁਰਾਂ ਦੇ ਨਾਂ ਤੇ ਸਰਕਾਰਾਂ ਦੀ ਲੋਕਾਂ ਨੇ ਪਰਵਾਹ ਹੀ ਨਹੀਂ ਕੀਤੀ ਸਰਕਾਰਾਂ ਦਾ ਸੁੱਤੀਆਂ ਰਹੀਆਂ ਸੈਂਟਰ ਵਾਲੀ ਵੀ ਪੰਜਾਬ ਵਾਲੀ ਵੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਇਹਨਾਂ ਕਾਰਜਾਂ ਜੁਟ ਗਏ ਸੀ ਬਾਕੀ ਵੀ ਜਥੇਬੰਦੀਆਂ ਸਾਰੀਆਂ ਇਸ ਕਾਰਜਾਂ ਜੁਟ ਗਈਆਂ ਸੀ ਸਰਕਾਰ ਦਾ ਲੋਕਾਂ ਨੇ ਪਛਾਣ ਛੱਡ ਦਿੱਤੀ ਤੇ ਸਰਕਾਰ ਆਪਣੇ ਆਪ ਹੀ ਪਛਾਣੂ ਹੋ ਗਈ ਲੋਕ ਕਾਰਜ ਕਰ ਰਹੇ ਆ ਤਾਂ ਫਿਰ ਸਾਨੂੰ ਕੀ ਲੋੜ ਆ ਬਾਰੇ ਕਾਜ ਤਾਂ ਸਰਕਾਰਾਂ ਦੇ ਹੁੰਦੇ ਆ ਤੇ ਸਰਕਾਰ ਤਾਂ ਚੁੱਪ ਕਰਕੇ ਬਹਿ ਗਈ ਆ ਜਾ ਕੇ ਕੱਲ ਇੱਕ ਦਿਨ ਦਾ ਅਸੈਂਬਲੀ ਦਾ ਚੜਿਆ اجلاس ਉੱਥੇ ਜੋ ਮੈਨੂੰ ਕਿਣੀ ਹੋਏ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਰਾਮ ਸਾਹਿਬ ਇੱਕ ਗੱਲ ਇਹ ਦੱਸੋ ਕਿ ਜਿਹੜੇ ਲੋਕ ਸੇਵਾ ਲੈ ਕੇ ਆ ਰਹੇ ਨੇ